ਮੁੱਖ ਮੰਤਰੀ ਦਾ ਦਾਵਾ ਸੀਗਾ 13 0 ਵਾਲਾ ਉਹ ਵੀ ਪੂਰਾ ਕਰਦੇ ਆਂਗੇ 0 13 ਤੇ ਖੜਾ ਦੇ ਆਂਗੇ ਆਮ ਆਦਮੀ ਪਾਰਟੀ ਨੂੰ ਔਰ ਦੂਜੀਆਂ ਪਾਰਟੀਆਂ ਨੂੰ ਬਾਬਾ ਸੁੱਖ ਰੱਖੇ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰ ਕੇ ਆਈ ਪ੍ਰਧਾਨ ਜੀ ਦੋ ਲਿਸਟਾਂ ਚਾਉਣਗੇ ਕਿ ਇੱਕੋ ਹੀ ਲਿਸਟ ਜਾਰੀ ਕਰੋਗੇ ਹੋ ਸਕਦਾ ਇੱਕ ਕਲੇਸਟੀ ਆ ਜਾਈ ਇੱਕ ਲਿਸਟ ਦੇ ਵਿੱਚ ਹੀ ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਸਾਰੀਆਂ ਟਿਕਟਾਂ ਅਨਾਉਂਸ ਕਰਾਂਗੇ ਸੰਗਰੂਰ ਚੋਂ ਕੀ ਦੀ ਉਮੀਦਵਾਰੀ ਤੈਨੋਂ ਆਨਲ ਰਹਿ ਹੈ ਸੰਗੂਰ ਚੋਂ ਜਿਹੜੇ ਸੰਗਰੂਰ ਦੇ ਲੋਕ ਕਹਿਣਗੇ ਉਹਨੂੰ ਟਿਕਟ ਦੇ ਦੇਣਗੇ ਕਿਹੜੂ ਕਹਿਣਗੇ ਖੇਰਾ ਸਾਹਿਬ ਦੀਆਂ ਸਰਗਰਮੀਆਂ ਮੈਂ ਤੁਹਾਨੂੰ ਕਿਹਾ ਵੀ ਸਰਗਰਮੀਆਂ ਤਾਂ ਤੇਜ਼ ਕਰਨੀਆਂ ਹੀ ਚਾਹੀਦੀਆਂ ਹਰ ਵਿਅਕਤੀ ਨੂੰ ਚਾਹੇ ਉਹ ਖੇਰਾ ਸਾਹਿਬ ਹੈ ਚਾਹੇ ਕੋਈ ਹੋਰ ਵੇ ਸਿੰਘਲਾ ਸਾਹਿਬ ਮੈਂ ਤੁਹਾਨੂੰ ਕੀ ਕਹਿ ਰਿਹਾ ਕਿ ਸਰਗਰਮੀਆਂ ਤੇਜ਼ ਹੋਣਗੀਆਂ ਤਾਂ ਰਾਜਨੀਤੀ ਕਾਂਗਰਸ ਪਾਰਟੀ ਨੂੰ ਸਾਨੂੰ ਸਾਰੇ ਲੋਕਾਂ ਨੂੰ ਫਾਇਦਾ ਹੋਊਗਾ ਆਮ ਲੋਕਾਂ ਨੂੰ ਵੀ ਹੋਏਗਾ ਅਗਲੇ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਜਿਹੜੀਆਂ ਹੈਗੀਆਂ ਚੋਣਾਂ ਲਈ ਕੰਮ ਹੁਣ ਤੱਕ ਸੀਐਮ ਦੀ ਪ੍ਰਾਪਤੀਆਂ ਨੂੰ ਕਿਵੇਂ ਦੇਖ ਰਹੇ ਹੋ ਸੀਐਮ ਦੀ ਕੋਈ ਪ੍ਰਾਪਤੀ ਹੋਵੇ ਤਾਂ ਮੈਂ ਵੇਖਾਂ ਪ੍ਰਾਪਤੀ ਕੋਈ ਹੈ ਹੀ ਨਹੀਂ ਸੀਐਮ ਦੀ ਕੋਈ ਤੁਸੀਂ ਦੱਸ ਦਿਓ ਕਿ ਤੁਸੀਂ ਸੀਐਮ ਦੀਆਂ ਪ੍ਰਾਪਤੀਆਂ ਨੂੰ ਕਿਵੇਂ ਵੇਖਦੇ ਹੋ ਸੰਗਰੂੜ ਵਾਲਿਓ ਜੇ ਕੋਈ ਹੈਗੀ ਆ ਪ੍ਰਾਪਤੀ ਸੀਐਮ ਦੀ ਦੱਸ ਦਿਓ ਪ੍ਰਧਾਨ ਜੀ ਇੱਕ ਚਰਚਾ ਚੱਲ ਰਹੀ ਹੈ ਬੈਂਸ ਭਰਾਵਾ ਦੀ ਕਾਂਗਰਸ ਦੇ ਵਿੱਚ ਆਉਂਦੀ ਚਰਚਾਵਾਂ ਇੱਕ ਦਿਨ ਹੀ ਬਥੇਰੇ ਲੋਕਾਂ ਦੀ ਚੱਲ ਰਹੀ ਹੈ ਲੇਕਿਨ ਫੈਸਲਾ ਕਾਂਗਰਸ ਪਾਰਟੀ ਨੇ ਲੈਣਾ ਅਸੀਂ ਲੋਕ ਕੀ ਹੈ ਅਸੀਂ ਇਹ ਨਹੀਂਗਾ ਕੁਆਲਿਟੀ ਲੋਕ ਲੈਣੇ ਆ ਕੁਆਂਟੀਟੀ ਨਹੀਂ ਲੈਣੀ ਅੱਜ ਬੀਜੇਪੀ ਚ ਕੁਆਂਟੀਟੀ ਜਾ ਰਹੇ ਨੇ ਆਮ ਆਦਮੀ ਪਾਰਟੀ ਚ ਕੁਆਂਟੀਟੀ ਜਿਹੜੇ ਹੈਗੇ ਨੇ ਇਹੋ ਜਿਹਾ ਮਾਲ ਜਾ ਰਿਹਾ ਹੈ ਮੇਰੇ ਕਹਿਣ ਦਾ ਮਤਲਬ ਕੁਆਲਿਟੀ ਲੋਕ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਉਹਨਾਂ ਲੋਕਾਂ ਨੂੰ ਸ਼ਾਮਲ ਜ਼ਰੂਰ ਕਰਾਂਗੇ ਜਿਨ੍ਹਾਂ 'ਚ ਕੋਈ ਕੁਆਲਿਟੀ ਨਹੀਂ ਹੈ ਲੋਕ ਪਸੰਦ ਨਹੀਂ ਕਰਦੇ ਲੋਕਾਂ ਦੇ ਨਕਾਰੇ ਉਹਨਾਂ ਨੂੰ ਨਹੀਂ ਲਵਾਵਾਂਗੇ ਰਾਜਾ ਵੜਿੰਗ ਆਪ ਵੀ ਉਮੀਦਵਾਰ ਹੋ ਸਕਦੇ ਨੂੰ ਤਾਂ ਨਹੀਂ ਕਰਦਾ ਰਾਜਾ ਵੜਿੰਗ ਇਹਦਾ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ ਜੇ ਰਾਹੁਲ ਗਾਂਧੀ ਕਹਿੰਦੇ ਤੇ ਰਾਜਾ ਵੜਿੰਗ ਦੇ ਜਿੱਥੇ ਮਰਜ਼ੀ ਚੀਰੇ ਨਾਲ ਮਾਰਜੀ ਪੜਾ ਦੇਣ ਭਾਵੇਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨਾਲ ਪੜਾ ਦੇਣ ਤੇ ਭਾਵੇਂ ਕਿਸੇ ਨਾ ਹੋਰ ਮਰਜ਼ੀ ਪੜਾ ਦੇਣ ਜੇ ਰਾਹੁਲ ਗਾਂਧੀ ਔਰ ਖਰਗੇ ਸਾਹਿਬ ਕਹਿੰਗੇ ਕਿ ਕਿਉਂਕਿ ਮੇਰੇ ਕੋ ਪੰਜਾਬ ਦੀ ਜ਼ਿੰਮੇਵਾਰੀ ਹੈ ਮੈਨੂੰ ਬਦੌਰ ਪ੍ਰਧਾਨ ਬਣਾਇਆ ਮੈਂ ਤਾਂ ਔਖੇ ਸਮਿਆਂ ਚੋਂ ਨੱਕੀ ਇੱਥੋਂ ਤੱਕ ਪਹੁੰਚਿਆ ਚਾਹੇ ਉਹ ਗਿੱਦੜਵਾ ਦਾ ਇਲੈਕਸ਼ਨ ਸੀ ਜਿੱਥੇ 47 ਸਾਲ ਨਹੀਂ ਜਿੱਤੇ ਸੀ ਆ ਬਾਦਲਾ ਨਾਲ ਮੇਰਾ ਪੇਚਾ ਪਿਆਰਾ ਸੀ ਇਹਨਾਂ ਨੂੰ ਚਣੇ ਚਬਾਦੇ ਸੀ ਲੋਕਾਂ ਨੇ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਲੇਕਿਨ ਲੋਕਾਂ ਨੇ ਇਹ ਦਿਖਾਤਾ ਸੀ ਲੋਕਾਂ ਦੇ ਪਿਆਰ ਨੇ ਇਹ ਦਿਖਾਤਾ ਸੀ ਵੀ ਅਸੀਂ ਕਿਸੇ ਨੂੰ ਕੱਟ ਨਹੀਂ ਪ੍ਰਧਾਨ ਜੀ ਫਲਕੌਰ ਸਿੰਘ ਦੇ ਨਾਮ ਦੀ ਬੜੀ ਚਰਚਾ ਤ੍ਰਿਕੋਲ ਮੈਂ ਤੁਹਾਨੂੰ ਕਹਿ ਰਿਹਾ ਕਿ ਚਰਚਾਵਾਂ ਬਹੁਤ ਸਾਰੇ ਨਾਮਾਂ ਦੀਆਂ ਹਨ ਔਰ ਕਿੱਥੇ ਉਹਨੂੰ ਅਮਲੀ ਜਾਮਾ ਪਾਇਆ ਜਾ ਰਿਹਾ ਜਾਏਗਾ ਉਹ ਆਉਣ ਵਾਲਾ ਸਮਾਂ ਦੱਸੇਗਾ ਬਲਕੌਰ ਸਿੰਘ ਜੀ ਸਾਡੇ ਦਿਲ ਦੇ ਬੜੇ ਨੇੜੇ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ ਸਾਡੇ ਵੱਡੇ ਭਰਾ ਨੇ ਅਗਰ ਉਹ ਕਿਸੇ ਚੀਜ਼ ਦੀ ਵੀ ਇੱਛਾ ਜ਼ਾਹਿਰ ਕਰਨਗੇ ਉਹਨਾਂ ਸੇ ਹਮੇਸ਼ਾ ਅਸੀਂ ਹਾਜ਼ਰ ਜਿਹੜਾ ਮੁੱਖ ਮੰਤਰੀ ਦਾ ਦਾਵਾ ਸੀਗਾ 13 0 ਵਾਲਾ ਉਹ ਵੀ ਪੂਰਾ ਕਰ ਦਿਆਂਗੇ 0 13 ਤੇ ਖੜਾ ਦਿਆਂਗੇ ਆਮ ਆਦਮੀ ਪਾਰਟੀ ਨੂੰ ਔਰ ਦੂਜੀਆਂ ਪਾਰਟੀਆਂ ਨੂੰ ਬਾਬਾ ਸੁੱਖ ਰੱਖੇ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉੱਭਰ ਕੇ ਆਈ ਪ੍ਰਧਾਨ ਜੀ ਦੋ ਲਿਸਟਾਂ ਚਾਉਣਗੇ ਕਿ ਇੱਕੋ ਹੀ ਲਿਸਟ ਜਾਰੀ ਕਰੋਗੇ ਨਹੀਂ ਹੋ ਸਕਦਾ ਇੱਕ ਕਲੈਸਟੀ ਆ ਜਾਈ ਇੱਕ ਲਿਸਟ ਦੇ ਵਿੱਚ ਹੀ ਮੈਨੂੰ ਪੂਰਨ ਉਮੀਦ ਹੈ ਕਿ ਅਸੀਂ ਸਾਰੀਆਂ ਟਿਕਟਾਂ ਅਨਾਉਂਸ ਕਰਾਂਗੇ ਸੰਗਰੂਰ ਚੋਕੀ ਦੀ ਉਮੀਦਵਾਰੀ ਤੈਅ ਹੋ ਨਾ ਰਹੀ ਸੰਗਰੂਰ ਚੋਂ ਜਿਹੜੇ ਸੰਗਰੂਰ ਦੇ ਲੋਕ ਕਹਿਣਗੇ ਉਹਨੂੰ ਟਿਕਟ ਦੇ ਦੇਣਗੇ ਕਿਹਨੂੰ ਕਹਿਣਗੇ ਖੇੜਾ ਸਾਹਿਬ ਦੀਆਂ ਸਰਗਰਮੀਆਂ ਮੈਂ ਤੁਹਾਨੂੰ ਕਿਹਾ ਵੀ ਸਰਗਰਮੀਆਂ ਤਾਂ ਤੇਜ਼ ਕਰਨੀਆਂ ਹੀ ਚਾਹੀਦੀਆਂ ਹਰ ਵਿਅਕਤੀ ਨੂੰ ਚਾਹੇ ਉਹ ਖੇੜਾ ਸਾਹਿਬ ਹੈ ਚਾਹੇ ਕੋਈ ਹੋਰ ਵੇ ਸਿੰਘਲਾ ਸਾਹਿਬ ਮੈਂ ਤੁਹਾਨੂੰ ਕੀ ਕਹਿ ਰਿਹਾ ਹ ਕੀ ਸਰਗਰਮੀਆਂ ਤੇਜ਼ ਹੋਣਗੀਆਂ ਤਾਂ ਰਾਸਨੀਤੀ ਕਾਂਗਰਸ ਪਾਰਟੀ ਨੂੰ ਸਾਨੂੰ ਸਾਰੇ ਲੋਕਾਂ ਨੂੰ ਫਾਇਦਾ ਹੋਊਗਾ ਆਮ ਲੋਕਾਂ ਨੂੰ ਵੀ ਹੋਏਗਾ ਕਿੰਨੀ ਦੇਰ ਉਡੀਕ ਕਰਨੀ ਪਏਗੀ ਅਗਲੇ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਜਿਹੜੀਆਂ ਹੈਗੀਆਂ ਚੱਤ ਲਈ ਹੁਣ ਤੱਕ ਸੀਐਮ ਦੀ ਪ੍ਰਾਪਤੀਆਂ ਨੂੰ ਕਿਵੇਂ ਦੇਖ ਰਹੇ ਹੋ ਸੀਐਮ ਦੀ ਕੋਈ ਪ੍ਰਾਪਤੀ ਹੋਵੇ ਤਾਂ ਮੈਂ ਵੇਖਾਂ ਪ੍ਰਾਪਤੀ ਕੋਈ ਹੈ ਹੀ ਨਹੀਂ ਸੀਐਮ ਦੀ ਕੋਈ ਤੁਸੀਂ ਦੱਸ ਦਿਓ ਕਿ ਤੁਸੀਂ ਸੀਐਮ ਦੀਆਂ ਪ੍ਰਾਪਤੀਆਂ ਨੂੰ ਕਿਵੇਂ ਦੇਖਦੇ ਹੋ ਸੰਗਰੂਰ ਵਾਲਿਓ ਜੇ ਕੋਈ ਹੈਗੀ ਆ ਪ੍ਰਾਪਤੀ ਸੀਐਮ ਦਾਸਿਓ ਪ੍ਰਧਾਨ ਜੀ ਇੱਕ ਚਰਚਾ ਚੱਲ ਰਹੀ ਹੈ ਬੈਂਸ ਭਰਾਵਾਂ ਦੀ ਕਾਂਗਰਸ ਦੇ ਵਿੱਚ ਆਉਂਦੀ ਚਰਚਾਵਾਂ ਇੱਕ ਦਿਨ ਹੀ ਬਫੇਰੇ ਲੋਕਾਂ ਦੀ ਚੱਲ ਰਹੀ ਹੈ ਲੇਕਿਨ ਫੈਸਲਾ ਕਾਂਗਰਸ ਪਾਰਟੀ ਨੇ ਲੈਣਾ ਅਸੀਂ ਲੋਕ ਕੀ ਹੈ ਅਸੀਂ ਇਹ ਨਹੀਂਗਾ ਕੁਆਲਿਟੀ ਲੋਕ ਲੈਣੇ ਆ ਕੁਆਂਟੀਟੀ ਨਹੀਂ ਲੈਣੀ ਅੱਜ ਬੀਜੇਪੀ ਚ ਕੁਆਂਟੀਟੀ ਜਾ ਰਹੇ ਨੇ ਆਮ ਆਦਮੀ ਪਾਰਟੀ ਚ ਕੁਆਂਟੀਟੀ ਜਿਹੜੇ ਹੈਗੇ ਨੇ ਇਹੋ ਜਿਹਾ ਮਾਲ ਜਾ ਰਿਹਾ ਹੈ ਮੇਰੇ ਕਹਿਣ ਦਾ ਮਤਲਬ ਕੁਆਲਿਟੀ ਲੋਕ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਉਹਨਾਂ ਲੋਕਾਂ ਨੂੰ ਸ਼ਾਮਲ ਜ਼ਰੂਰ ਕਰਾਂਗੇ ਜਿਨ੍ਹਾਂ 'ਚ ਕੋਈ ਕੁਆਲਿਟੀ ਨਹੀਂ ਹੈ ਲੋਕ ਪਸੰਦ ਨਹੀਂ ਕਰਦੇ ਲੋਕਾਂ ਦੇ ਨਕਾਰੇ ਉਹਨਾਂ ਨੂੰ ਨਹੀਂ ਲਾਉਣਾ। ਰਾਜਾ ਵੜਿੰਗ ਵੀ ਉਮੀਦਵਾਰ ਹੋ ਸਕਦੇ ਨਾ ਮਤਲਬ ਨਹੀਂ ਕਰਦਾ। ਰਾਜਾ ਵੜਿੰਗ ਇਹਦਾ ਫੈਸਲਾ ਹਾਈ ਕਮਾਂਡ ਨੇ ਕਰਨਾ ਹੈ। ਜੇ ਰਾਹੁਲ ਗਾਂਧੀ ਕਹਿਣਗੇ ਤੇ ਰਾਜਾ ਵੜਿੰਗ ਦੇ ਜਿੱਥੇ ਮਰਜ਼ੀ ਚੀਰੇ ਨਾਲ ਮਾਜੀ ਪੜਾ ਦੇਣ। ਭਾਵੇਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਨਾਲ ਪੜਾ ਦੇਣ। ਤੇ ਭਾਵੇਂ ਕਿਸੇ ਨਾਲ ਹੋਰ ਮਰਜ਼ੀ ਪੜਾ ਦੇਣ ਜੇ ਰਾਹੁਲ ਗਾਂਧੀ ਔਰ ਖਰਗੇ ਸਾਹਿਬ ਕਹਿੰਗੇ ਕਿ ਕਿਉਂਕਿ ਮੇਰੇ ਕੋ ਪੰਜਾਬ ਦੀ ਜ਼ਿੰਮੇਵਾਰੀ ਹੈ ਮੈਨੂੰ ਪਦੋਰ ਪ੍ਰਧਾਨ ਬਣਾਇਆ ਮੈਂ ਤਾਂ ਔਖੇ ਸਮਿਆਂ ਚੋਂ ਨੰਕੀ ਇੱਥੋਂ ਤੱਕ ਪਹੁੰਚਿਆ ਚਾਹੇ ਉਹ ਗਿੱਦੜਵਾ ਦਾ ਇਲੈਕਸ਼ਨ ਸੀ ਜਿੱਥੇ 47 ਸਾਲ ਨਹੀਂ ਜਿੱਤੇ ਸੀ ਆ ਬਾਦਲਾ ਨਾਲ ਮੇਰਾ ਪੇਚਾ ਪਿਆ ਸੀ ਇਹਨਾਂ ਨੂੰ ਚਨੇ ਚਬਾਤੇ ਸੀ ਲੋਕਾਂ ਨੇ ਹਾਰਾਂ ਜਿੱਤਾਂ ਹੁੰਦੀਆਂ ਰਹਿੰਦੀਆਂ ਲੇਕਿਨ ਲੋਕਾਂ ਨੇ ਇਹ ਦਿਖਾਤਾ ਸੀ ਲੋਕਾਂ ਦੇ ਪਿਆਰ ਨੇ ਦਿਖਾਤਾ ਸੀ ਵੀ ਅਸੀਂ ਕਿਸੇ ਨੂੰ ਘੱਟ ਨਹੀਂ ਪ੍ਰਧਾਨ ਜੀ ਬਲਕੌਰ ਸਿੰਘ ਦੇ ਨਾਮ ਦੀ ਬੜੀ ਚਰਚਾ ਤ੍ਰਿਕੋਲ ਮੈਂ ਤੁਹਾਨੂੰ ਕਹਿ ਰਿਹਾ ਕਿ ਚਰਚਾਵਾਂ ਬਹੁਤ ਸਾਰੇ ਨਾਵਾਂ ਦੀਆਂ ਹਨ ਔਰ ਕਿੱਥੇ ਉਹਨੂੰ ਅਮਲੀ ਜਾਮਾ ਪਾਇਆ ਜਾ ਰਿਹਾ ਜਾਏਗਾ ਉਹ ਆਉਣ ਵਾਲਾ ਸਮਾਂ ਦੱਸੇਗਾ ਬਲਕੌਰ ਸਿੰਘ ਜੀ ਸਾਡੇ ਦਿਲ ਦੇ ਬੜੇ ਨੇੜੇ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ ਸਾਡੇ ਵੱਡੇ ਭਰਾ ਨੇ ਅਗਰ ਉਹ ਕਿਸੇ ਚੀਜ਼ ਦੀ ਵੀ ਇੱਛਾ ਜ਼ਾਹਿਰ ਕਰਨਗੇ ਉਹਨਾਂ ਸੇ ਹਮੇਸ਼ਾ ਅਸੀਂ ਹਾਜ਼ਰ ਜਿਹੜਾ ਮੁੱਖ